ਤੇ ਟੱਟੀਆਂ ਦਾ ਉਦਘਾਟਨ ਕਰਦੇ ਫਿਰਦੇ ਆ। ਇਹ ਟੱਟੀਆਂ ਵੀ ਜਿਹੜੀਆਂ ਅ, ਜਦੋਂ ਇਹਨਾਂ ਦੀ ਸਰਕਾਰ ਆਈ ਸੀ, ਇੱਕ ਮਹੀਨਾ ਹੋਇਆ ਸੀ ਸਰਕਾਰ ਆਈ ਨੂੰ, ਉਸ ਟਾਈਮ ਤੇ ਟੱਟੀਆਂ ਕੰਪਲੀਟ ਹੋ ਗਈਆਂ ਸੀਗੀਆਂ। ਸਾਰੀਆਂ ਟੱਟੀਆਂ ਦੀ ਰਿਪੋਰਟ ਅਸੀਂ ਸਰਕਾਰ ਨੂੰ ਦਿੰਦੇ ਰਹੇ ਹਾਂ। ਦੇਖੋ ਜੀ, ਮੈਂ ਪਿਛਲੀ ਸਰਕਾਰ ਦੇ ਵਿੱਚ ਜੀਓਜੀ ਦਾ ਕੰਮ ਕਰਦਾ ਸੀ। ਇਹ ਪਿੰਡ ਥੇੜੀ, ਫਕਰਸਰ ਤੇ ਧੌਲਾ ਮੇਰੇ ਕੋਲੇ ਹੁੰਦੇ ਸੀਗੇ। ਇਹ ਜਿਹੜੇ ਮਕਾਨ ਬਣੇ ਆ, ਇਹ ਪਿਛਲੀ ਸਰਕਾਰ ਦੀ ਦਿੱਤੀ ਹੋਈ ਗ੍ਰਾਂਟ ਔਰ ਇਹਨਾਂ ਦੀ ਸਰਕਾਰ ਤੋਂ ਆਉਣ ਤੋਂ ਪਹਿਲਾਂ ਬਣੇ ਆ। ਜਿਹੜੇ ਇਹ ਗੱਲ ਟੱਟੀਆਂ ਦੀ ਗੱਲ ਕਰਦੇ ਆ, ਟੱਟੀਆਂ ਦਾ ਉਦਘਾਟਨ ਕਰਦੇ ਫਿਰਦੇ ਆ, ਇਹ ਟੱਟੀਆਂ ਵੀ ਜਿਹੜੀਆਂ ਅ, ਜਦੋਂ ਇਹਨਾਂ ਦੀ ਸਰਕਾਰ ਆਈ ਸੀ, ਇੱਕ ਮਹੀਨਾ ਹੋਇਆ ਸੀ ਸਰਕਾਰ ਆਈ ਨੂੰ, ਉਸ ਟਾਈਮ ਤੇ ਟੱਟੀਆਂ ਕੰਪਲੀਟ ਹੋ ਗਈਆਂ ਸੀਗੀਆਂ। ਸਾਰੀਆਂ ਟੱਟੀਆਂ ਦੀ ਰਿਪੋਰਟ ਅਸੀਂ ਸਰਕਾਰ ਨੂੰ ਦਿੰਦੇ ਰਹੇ ਹਾਂ ਔਰ ਇਹ ਉਹ ਪੁਰਾਣੀਆਂ ਟੱਟੀਆਂ ਦੇ ਉੱਤੇ ਕੂਚੀਆਂ ਮਾਰ ਕੇ, ਕਲੀ ਮਾਰ ਕੇ, ਉਹਦੇ ਉੱਤੇ ਭਗਵੰਤ ਮਾਨ ਦੀ ਦੋ ਵਿਆਹ ਕਰਾਉਣ ਵਾਲਾ ਮੁੱਖ ਮੰਤਰੀ ਜਿਹੜਾ, ਉਹਦੀ ਫੋਟੋ ਲਾ ਰਿਹਾ। ਜਿਹੜੀ ਬੀਬੀ ਬਲਜੀਤ ਕੌਰ ਹੈ, ਉਹ ਆ ਕੇ ਇੱਥੇ ਉਦਘਾਟਨ ਕਰਦੀ ਫਿਰਦੀ ਹੈ। ਉਹ ਟੱਟੀਆਂ ਜਿਹੜੀਆਂ ਹੈਗੀਆਂ ਬਹੁਤ ਪੁਰਾਣੀਆਂ ਹੈਗੀਆਂ, ਪਰ ਤੁਸੀਂ ਅੱਜ ਆ ਕੇ ਤੁਸੀਂ ਟੱਟੀਆਂ ਵੇਖੀਆਂ ਵੀ ਕਿੰਨੀਆਂ ਸਾਫ਼ ਹੈ। ਪਰਸੋਂ ਤੁਸੀਂ ਇਹ ਟੱਟੀਆਂ ਦੀ ਹਾਲਤ ਵੇਖਦੇ, ਇਹਦੇ ਅੰਦਰ ਬੱਚਿਆਂ ਦੀ ਲੈਟਰਿਨ ਪਈ ਹੋਈ ਸੀਗੀ, ਬੱਚਿਆਂ ਦਾ ਪਿਸ਼ਾਬ ਕੀਤੇ ਹੋਏ ਸੀ। ਸਾਡੀਆਂ ਧੀਆਂ ਜਿਹੜੀਆਂ, ਉਹਨਾਂ ਨੂੰ ਇੱਕ ਕਸੂਤੀ ਬਿਮਾਰੀ ਹੈ ਜਿਹੜੀ ਉਹ ਆ, ਉਹਨਾਂ ਦੇ ਜਿਹੜੇ ਉੱਥੇ ਉਹ ਜਿਹੜੇ ਕੱਪੜੇ ਉੱਥੇ ਡਿੱਗੇ ਪਏ ਸੀ ਉਹ ਟੱਟੀਆਂ ਦੇ ਵਿੱਚ। ਔਰ ਇਹਨਾਂ ਨੇ ਕੱਲ ਐਤਵਾਰ ਨੂੰ ਸਾਰੀ ਸਫਾਈ ਕਰਾ ਕੇ ਅੱਜ ਉਹ ਟੱਟੀਆਂ ਦੀ ਸਫਾਈ ਕਰਾਉਣ ਵਾਸਤੇ ਆ। ਇਹਨਾਂ ਦੀ ਆਉਣ ਤੋਂ ਸਰਕਾਰ ਤੋਂ ਪਹਿਲਾਂ ਬਣੀਆਂ ਹੋਈਆਂ ਇਹ।
ਜਿਹੜੇ ਪਖਾਨੇ ਪਹਿਲਾਂ ਚੱਲਦੇ ਸੀ, ਉਹੀ ਪਖਾਨੇ ਦੁਬਾਰੇ ਕਰ
ਉਹੀ ਪਖਾਨੇ ਆ ਜੀ, ਪਰ ਇੱਥੇ ਵੀ ਫਰਕ ਹੈਗਾ। ਜਿਹੜਾ ਮੰਤਰੀ ਦੇ ਮੂਤਣ ਵਾਸਤੇ ਪਖਾਨਾ ਹੈ, ਉਹ ਹੋਰ ਤਰ੍ਹਾਂ ਦਾ ਹੈ। ਜਿਹੜੇ ਸਾਡੇ ਇੱਥੇ ਬੱਚੇ ਪੜ੍ਹਦੇ ਆ, ਬੱਚੀਆਂ ਪੜ੍ਹਦੀਆਂ, ਉਹਨਾਂ ਦੇ ਪਖਾਨੇ ਜਿਹੜੇ ਲੈਟਰੀਆਂ ਬਣੀਆਂ, ਉਹ ਹੋਰ ਤਰ੍ਹਾਂ ਦੀਆਂ, ਉਹਨਾਂ 'ਚ ਗੰਦ ਪਿਆ ਹੋਇਆ ਹੈ। ਇਹਨਾਂ ਵਾਲੇ ਪਖਾਨਿਆਂ ਦੇ ਵਿੱਚ ਤਾਂ ਤੁਸੀਂ ਬਹਿ ਕੇ ਰੋਟੀ ਖਾ ਲਓ, ਤੇ ਜਿਹੜੇ ਬੱਚਿਆਂ ਦੇ ਪਖਾਨੇ ਉਹਨਾਂ ਦੇ ਨੇੜੇ ਤੁਸੀਂ ਜਾਣ ਸਾਡੇ ਐਡਾ ਮੁਸ਼ਕ ਮਾਰਦਾ ਸੀਗਾ। ਕੱਲ ਐਤਵਾਰ ਨੂੰ ਸਾਫ਼ ਕਰਾਏ ਨਰੇਗਾ ਤੋਂ ਇਹਨਾਂ ਨੇ।
ਇਹ ਤਾਂ ਕਹਿੰਦੇ ਵੀ ਜਿਹੜੇ ਅਸੀਂ ਵਧੀਆ ਬਣਾਤੇ, ਇਹ ਤੋਂ ਪਹਿਲਾਂ ਸਰਕਾਰਾਂ ਨੇ ਪਖਾਨੇ ਪਖੂਨੇ ਬਣਾਏ ਨਹੀਂ ਸੀ।
ਦੇਖੋ ਜੀ, ਅੱਜ ਕੱਲ ਸਾਰੀ ਇਹ ਚੀਜ਼ ਆਨਲਾਈਨ ਹੈ। ਮੇਰੇ ਕੋਲੇ ਆਨਲਾਈਨ ਹਾਰਡ ਕਾਪੀਆਂ ਪਈਆਂ ਸਕੂਲ ਦੀ ਬਿਲਡਿੰਗ ਬਣਨ ਦੀਆਂ, ਪ੍ਰਾਇਮਰੀ ਸਕੂਲ ਦੀਆਂ, ਹਾਈ ਸਕੂਲ ਦੀਆਂ, ਔਰ ਉੱਥੋਂ ਦੀਆਂ ਲੈਟਰੀਆਂ ਜਿਹੜੀਆਂ ਬਣੀਆਂ ਉਹਦੀਆਂ ਹਾਰਡ ਕਾਪੀਆਂ ਵੀ ਮੇਰੇ ਕੋਲ ਹੈਗੀਆਂ। ਆਨਲਾਈਨ ਦਾ ਸਰਕਾਰ ਨੂੰ ਰਿਪੋਰਟ ਦਿੰਦੇ ਆ, ਉਹ ਵੀ ਮੇਰੇ ਮੋਬਾਈਲ ਦੇ ਵਿੱਚ ਹੈਗੀਆਂ। ਇਹ ਬਾਈ ਤੋਂ ਪਹਿਲਾਂ ਦੇ ਬਣੇ ਆ ਸਾਰੇ ਸਕੂਲ, ਲੈਟਰੀਆਂ, ਗਰਾਊਂਡ, ਜੋ ਵੀ ਇੱਥੇ ਕੁਝ ਬਣਿਆ। ਸਿਰਫ ਕਿ ਲੈ ਕੇ ਉੱਥੇ ਇੱਕ ਗੱਟਾ ਚੂਨੇ ਦਾ, ਉਹ ਨਰੇਗਾ ਵਾਲਾ ਤੋਂ ਚੂਨਾ ਕਰਵਾ ਕੇ ਉਹਦਾ ਅੱਜ ਟੱਟੀਆਂ ਦਾ ਉਦਘਾਟਨ ਕਰਨ ਵਾਸਤੇ ਆਏ ਆ। ਇਹ ਬਹੁਤ ਮਾੜੀ ਸਰਕਾਰ ਹੈ। ਸਿਰਫ ਜੋ ਭਗਵੰਤ ਮਾਨ ਭੰਡ ਸਟੇਜਾਂ ਦੇ ਉੱਤੇ ਲਾਉਂਦਾ ਸੀਗਾ, ਲੋਕਾਂ ਨੂੰ ਕ- ਮ- ਮਿੱਠੀਆਂ ਮਿਰਚਾਂ ਕਹਿ ਕੇ ਪ- ਪ੍ਰਚਾਰ ਕਰਦਾ ਸੀਗਾ, ਉਸੇ ਤਰੀਕੇ ਨਾਲ ਮੁੱਖ ਮੰਤਰੀ ਦੀ ਸੀਟ ਦੇ ਉੱਤੇ ਬਹਿ ਕੇ ਲੋਕਾਂ ਨੂੰ ਫੜਿਆ, ਮਿੱਠੀਆਂ ਮਿਰਚਾਂ ਵੰਡ ਰਿਹਾ, ਲੋਕਾਂ ਨੂੰ ਅ, ਜਿਹੜੀਆਂ ਗੱਲਾਂ ਉਧਰ ਦੀਆਂ ਉਧਰ ਮਾਰ ਕੇ, ਉਧਰ ਦੀ ਉਧਰ ਮਾਰ ਕੇ ਖੁਸ਼ ਕਰਕੇ ਭੇਜ ਦਿੰਦਾ ਹੈ। ਇਹ ਸਭ ਤੋਂ ਮਾੜਾ ਮੁੱਖ ਮੰਤਰੀ, ਸਭ ਤੋਂ ਮਾੜੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ। ਇਦੋਂ ਵਾਲੀਆਂ ਸਰਕਾਰਾਂ ਚੰਗੀਆਂ ਸੀਗੀਆਂ, ਇਹਨਾਂ ਨੇ ਚੰਗਾ ਖਵਾਤਾ ਉਹਨਾਂ ਨੂੰ।
ਅਸੀਂ ਵੀ ਇਹਨਾਂ ਦਾ ਝੋਲਾ ਚੱਕਿਆ ਸੀ, ਝੋਲਾ ਚੱਕਿਆ, ਝੰਡੇ ਲਾਏ ਸੀ ਜੇਬਾਂ ਦੇ ਯਾਰ, ਜਾਗੋ ਕੱਢੀਆਂ ਸੀ। ਸਾਡਾ ਵਿਹੜਾ ਹਜੇ ਬੈਠਾ ਪਿਆ, ਜਾਗੋ ਨੇ ਨਚਾਨ ਚਾ ਕੇ ਜਾਗੋ ਕੱਢੀਆਂ ਸੀ, ਪਰ ਦਿੱਤਾ ਸਾਨੂੰ ਕੀ ਇਹਨਾਂ ਨੇ? ਚੱਕ ਕੇ ਸਾਡੇ ਸਿਰ ਤੇ ਹੋਰ ਬੰਦੇ ਪਾਦੇ, ਪਿੰਡਾਂ 'ਚ ਰਾਜ ਕੋਈ ਹੋਰ ਕਰਦਾ।
ਪੁਰਾਣੇ ਬੰਦੇ ਸੀ, ਅਸੀਂ ਕਰਦੇ ਸੀ, ਅੱਜ ਅਸੀਂ ਵਿਰੋਧ ਕਰਦੇ ਹਾਂ। ਅਸੀਂ ਜਥੇਬੰਦੀ ਨਾਲ ਸਾਡੇ ਬਾਪੂ ਕੁੱਟੇ ਗਏ, ਉੱਥੇ ਕੀ ਹਾਲ ਹੋਇਆ ਤੁਹਾਨੂੰ ਪਤਾ, ਪੱਤਰਕਾਰੀ ਤੁਸੀਂ ਕਰਦੇ ਆ। ਟਰਾਲੀਆਂ ਚੋਰ ਆਏ, ਕੁਛ ਇਹਨਾਂ ਨੇ ਛੱਡਿਆ ਨਹੀਂ। ਆਉਣ ਵਾਲੇ ਦਿਨਾਂ ਵਿੱਚ ਪਿੰਡ 'ਚ ਨਹੀਂ ਅਸੀਂ ਵੜਨ ਦੇਵਾਂਗੇ।
ਭੰਡ ਸਰਕਾਰ ਮੁਰਦਾਬਾਦ, ਭੰਡ ਸਰਕਾਰ ਭੰਡ ਸਰਕਾਰ ਆਪ ਪਾਰਟੀ ਦੀ ਸਰਕਾਰ ਬੀਬੀ ਬਲਜੀਤ ਕੌਰ ਭਗੌੜੀ ਬੀਬੀ ਬਲਜੀਤ ਕੌਰ ਮੰਤਰੀ ਭਗੌੜੀ ਸਾਡੇ ਸਕੂਲ 'ਚ ਨਹੀਂ ਪਹੁੰਚੀ ਉਦਘਾਟਨ ਕਰਨ ਵਾਸਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜੀ ਬੀਬੀ ਬਲਜੀਤ ਕੌਰ ਬੀਬੀ ਬਲਜੀਤ ਕੌਰ ਨੇ ਸਵਾਲਾਂ ਦੇ ਜਵਾਬ ਦੇਣ ਤੋਂ ਮਲੋਟ ਭੱਜ ਗਈ।
ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ।
ਭੰਡ ਸਰਕਾਰ ਆਪ ਪਾਰਟੀ ਦੀ ਸਰਕਾਰ
ਮੁਰਦਾਬਾਦ। ਮੁਰਦਾਬਾਦ।